ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਖੰਨਾ ਦੇ ਪਿੰਡ ਅਲੋੜ ਵਿਖੇ ਘਰ ਅੰਦਰ ਰਸੋਈ ਗੈਸ ਸਲੰਡਰ ਨੂੰ ਅੱਗ ਲੱਗੀ। ਘਟਨਾ 'ਚ ਤਿੰਨ ਬੱਚਿਆਂ ਸਮੇਤ ਚਾਰ ਜਣੇ ਝੁਲਸ ਗਏ, ਜਿਨ੍ਹਾਂ ਨੂੰ ਖੰਨਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਘਟਨਾ ਉਦੋਂ ਹੋਈ ਜਦੋਂ ਮਹਿਲਾ ਖਾਣਾ ਬਣਾ ਰਹੀ ਸੀ। ਝੁਲਸੇ ਬੱਚਿਆਂ ਦੀ ਉਮਰ 6 ਤੋਂ 14 ਸਾਲ ਹੈ। ਇੱਕ ਦੀ ਹਾਲਤ ਨਾਜ਼ੁਕ ਹੋਣ ਕਰਕੇ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ। ਖੰਨਾ ਤੋਂ ਰਾਜ ਮਾਨਰੋ ਦੀ ਰਿਪੋਰਟ।
ਤੁਹਾਡਾ?
ਜੱਗਾ ਸਿੰਘ ਜੀ।
ਤੇ ਕੀ ਹਾਦਸਾ ਕੀ ਹੋਇਆ ਜੀ?
ਇਹ ਉਹਦੀ ਮਾਤਾ ਰੋਟੀ ਬਣਾਉਂਦੀ ਜੀ, ਉਹ ਬੜਾ ਪਾਣੀ ਪੂਣੀ ਭਰਨ ਲੱਗ ਗਈ, ਉਹ ਲੀਕ ਕਰ ਗਿਆ ਸਿਲੰਡਰ।
ਅੱਛਾ।
ਆਹ ਬੱਚੇ ਕੋਲ ਖੇਲਦੇ ਸੀ।
ਅੱਛਾ।
ਅੱਗ ਲੱਗ ਗਈ ਉਹਨੂੰ।
ਕਿੰਨੇ ਕੁ ਬੰਦੇ ਝੁਲਸ ਗਏ ਨੇ?
ਪੋਤੀ ਹੈ ਮੇਰੇ ਕੋਲ, ਪੋਤੀ ਹੈ।
ਜੀ ਇੱਕ ਆਹ ਪੋਤੀ ਹੈ ਇਹਨਾਂ ਦੀ।
ਅੱਛਾ।
ਆਹ ਦੋ ਪੋਤੇ ਨੇ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਕਿੰਨੇ ਜੀ? ਕਿੰਨੇ ਕਿੰਨੇ ਬੱਚੇ ਝੁਲਸੇ ਨੇ? ਕਿੰਨੇ ਬੰਦੇ ਝੁਲਸ ਗਏ ਨੇ ਟੋਟਲ?
ਮੇਰਾ ਪੋਤੀ ਹੈ ਜੀ।
ਅੱਛਾ।
ਚਾਰ ਜਣੇ ਨੇ।
ਇੱਕ ਮਿੰਟ ਜੀ, ਇਹਨਾਂ ਨੂੰ ਬੋਲੋ।
ਮੇਰਾ ਬਲਵੀਰ ਸਿੰਘ ਜੀ।
ਤੇ ਕਿੱਦਾਂ ਹਾਦਸਾ ਹੋਇਆ ਜੀ?
ਸਰ, ਘਰੇ ਰੋਟੀ ਬਣਾ ਰਹੇ ਸੀਗੇ ਵਾਈਫ।
ਅੱਛਾ।
ਤੇ ਬੱਚੇ ਕੋਲ ਚਲੇ ਗਏ, ਉਹ ਕਿਤੇ ਬਾਥਰੂਮ ਵਗੈਰਾ ਜਾਂ ਹੱਥ ਧੋਣ ਟੂਟੀ ਚਲੇ ਗਏ। ਸਿਲੰਡਰ ਨੇ ਇੱਕਦਮ ਅੱਗ ਫੜ ਲਈ। ਉਹਦੇ ਬਾਅਦ ਦੋ ਤਿੰਨੇ ਬੱਚੇ ਕੋਲ ਸੀਗੇ, ਸਿਲੰਡਰ ਦੀ ਚਪੇਟ ਦੇ ਵਿੱਚ ਆ ਗਏ ਉਹ।
ਤੇ ਸਿਲੰਡਰ ਫਟਿਆ ਹੈ?
ਫਟਿਆ ਨਹੀਂ ਸਰ, ਇੱਕਦਮ ਬਸ ਅੱਗ ਉਹਦੇ ਵਿੱਚੋਂ ਇੰਨੀ ਤੇਜ਼ ਆਈ ਆ ਨਾ ਵੀ ਉਹ ਬੱਚਿਆਂ ਦੇ ਉੱਤੇ ਪੈ ਗਈ।
ਇਹ ਆਪਸ ਚ ਭੈਣ ਭਰਾ ਨੇ ਬੱਚੇ ਤੇ ਸਾਰੇ?
ਹਾਂਜੀ।
ਇੱਕੋ ਘਰ, ਇੱਕੋ ਪਰਿਵਾਰ ਦੇ?
ਇੱਕੇ ਪਰਿਵਾਰ ਦੇ ਆ ਜੀ ਅਸੀਂ।
ਕਿੰਨੇ ਬੱਚੇ ਨੇ?
ਮੇਰਾ ਇੱਕ ਲੜਕਾ ਜੀ, ਇੱਕ ਭਤੀਜਾ, ਇੱਕ ਭਤੀਜੀ ਆ ਨਾਲ।
ਅੱਛਾ, ਇੱਕੋ ਪਰਿਵਾਰ ਦੇ ਬੱਚੇ ਨੇ।
ਹਾਂਜੀ।
ਕੀ ਹਾਲਤ ਕੀ ਨੇ ਹੁਣ ਬੱਚਿਆਂ ਦੀ?
ਠੀਕ ਹੈ ਵੀਰ ਜੀ, ਇੱਕ ਚੰਡੀਗੜ੍ਹ ਰੈਫਰ ਕਰਿਆ, ਬਾਕੀ ਦੋ ਠੀਕ ਹੈ ਜੀ ਉਰੇ।
ਕਿੰਨੀ ਕਿੰਨੀ ਉਮਰ ਦੇ ਬੱਚੇ ਹੋਣਗੇ ਲਗਭਗ?
ਇੱਕ 14 ਕੁ ਸਾਲ ਦਾ ਲੜਕਾ ਜੀ ਮੇਰਾ, ਭਤੀਜਾ ਮੇਰਾ ਹੈਗਾ 5-6 ਸਾਲ ਦਾ, ਗੁੜੀਆ ਹੈਗੀ 3-4 ਸਾਲ ਦੀ।
ਸਰਪੰਚ ਸਾਹਿਬ, ਕੀ ਹਾਦਸਾ ਕੀ ਵਾਪਰਿਆ ਪਿੰਡ 'ਚ?
ਇਹ ਜੀ ਖਾਣਾ ਬਣਾ ਰਹੇ ਸੀਗੇ ਸ਼ਾਮ ਦੇ ਟਾਈਮ।
ਹੂੰ ਹੂੰ
ਇਹ ਨਾ ਕੁਦਰਤੀ ਜਿਵੇਂ ਕਿ ਸਿਲੰਡਰ ਫਟ ਗਿਆ ਹੁੰਦਾ, ਅੱਗ ਲੱਗ ਗਈ ਜੀ।
ਹੂੰ ਅੱਛਾ।
ਉਹ ਪੋਤੇ ਨਾਲੇ ਬੈਠੇ ਸਾਰੇ ਬੱਚੇ ਬੈਠੇ ਸੀਗੇ, ਬਜ਼ੁਰਗ ਬੈਠੇ ਸੀਗੇ ਨਾਲੇ, ਉਹ ਇੱਕਦਮ ਇਹਨਾਂ ਨੂੰ ਅੱਗ ਲੱਗ ਗਈ ਜੀ।
ਹਾਂ ਹਾਂ। ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਤਕਰੀਬਨ ਸ਼ਾਮ 7:30 ਵਜੇ ਦੀ, 7 ਵਜੇ ਦੀ ਗੱਲ ਹੈ ਜੀ।
ਕਿੰਨੇ ਕੁ ਬੰਦੇ ਵਿੱਚ ਫੱਟੜ ਹੋ ਗਏ ਨੇ ਇਹਦੇ?
ਇਹ ਜੀ ਤਿੰਨ ਬੱਚਿਆਂ ਦੀ, ਇੱਕ ਬਜ਼ੁਰਗ ਨੇ।
ਕੀ ਹਾਲਾਤ, ਮਤਲਬ ਕਿ ਕਿਸ ਤਰ੍ਹਾਂ ਕੰਡੀਸ਼ਨ ਹੋਣੀ?
ਕੰਡੀਸ਼ਨ ਬਹੁਤ ਸੀਰੀਅਸ ਹੈ ਇਹਨਾਂ ਦੀ। ਪਹਿਲਾਂ ਜੀ ਇਹਨਾਂ ਨੇ ਫਤਿਹਗੜ੍ਹ ਸਾਹਿਬ ਲੈ ਗਏ, ਮੰਡੀ ਲੈ ਗਏ, ਕਿਸੇ ਨੇ ਸਾਂਭਿਆ ਨਹੀਂ ਜੀ।
ਤਿੰਨ ਬੱਚੇ। ਹਾਂ। ਹੂੰ।
ਫਤਿਹਗੜ੍ਹ ਸਾਹਿਬ ਤੋਂ ਉਰੇ ਦੁਬਾਰਾ ਖੰਨੇ ਭੇਜਤੇ ਜੀ ਇਹ।
ਅੱਛਾ।
ਹਾਂਜੀ।
ਤੇ ਕਿੱਦਾਂ ਦੀ ਹਾਲਤ ਕਿਵੇਂ ਹੁਣ?
ਹਾਲਤ ਬਹੁਤ ਸੀਰੀਅਸ ਸੀ ਇਹਨਾਂ ਦੀ, ਤੁਸੀਂ ਦੇਖਿਆ ਜੀ, ਤੁਸੀਂ ਲੈ ਕੇ ਬੈਠ।
ਕਿੰਨੀ ਕਿੰਨੀ ਉਮਰ ਦੇ ਬੱਚੇ ਨੇ ਇਹ?
ਬੱਚੇ ਉਮਰ ਤਾਂ ਜੀ ਇੱਕ ਤਾਂ ਮੇਰੇ ਖਿਆਲ ਨਾਲ 8ਵੀਂ 'ਚ ਪੜ੍ਹਦਾ ਜੀ, ਬਾਕੀ ਦੋ ਛੋਟੇ ਨੇ ਜੀ, ਇੱਕ ਬਜ਼ੁਰਗ ਨੇ ਜੀ ਇਹਨਾਂ ਦੇ।
ਅੱਛਾ।
ਹਾਂਜੀ।
ਤੁਸੀਂ ਸਰਪੰਚ ਹੋ ਮੌਜੂਦਾ ਪਿੰਡ ਦੇ?
ਹਾਂਜੀ, ਐਕਸ ਸਰਪੰਚ ਹੈ ਜੀ ਹੁਣ ਤਾਂ ਤੁਹਾਨੂੰ।
ਕਿਹੜਾ ਪਿੰਡ ਕਿਹੜਾ ਜੀ?
ਅਲੋੜ ਪਿੰਡ ਹੈ ਜੀ। ਹਾਂਜੀ।